ਮੇਰਾ ਕੋਈ ਰਿਸ਼ਤਾ ਨਹੀਂ, ਬਾਹਰ ਜਨਾਨੀ ਬਾਜੀ ਕਰ।
ਕਿਉਂ?
ਵਿਆਹ ਕੇ ਕਿਉਂ ਲੈ ਕੇ ਆਏ?
ਖੜ ਜਾ ਹੁਣ, ਗੱਲਾਂ ਨਹੀਂ ਸੁਣ ਲੈਣ ਦੇ।
ਕਲੇਸ਼ ਕਰਦੀ ਹੈ ਜੀ, ਕਲੇਸ਼ ਕਰਦੀ ਹੈ ਜੀ, ਕੰਮ ਨਹੀਂ ਕਰਦੀ ਕੋਈ ਘਰੇ, ਤੇ ਉੱਪਰਲੀ ਕਲੇਸ਼, ਘਰੇ ਆਉਣਾ ਜਾਣਾ, ਜਵਾਕ ਜੇ ਕੋਈ ਰਿਸ਼ਤੇਦਾਰ ਵੀ ਆਉਂਦਾ ਉਹਦੇ ਸਾਹਮਣੇ ਵੀ ਕਲੇਸ਼ ਹੁੰਦਾ ਬਿਨਾਂ ਮਤਲਬ, ਜਿਹਨੂੰ ਜਾਣਦੀ ਤੱਕ ਨਹੀਂ ਅਸੀਂ ਉਹਨਾਂ ਦੇ ਮੂਹਰੇ ਵੀ ਬਹਿ ਕੇ ਹਾਂਜੀ ਸਾਡੇ ਐਂ ਚੱਲਦਾ ਜੀ, ਸਾਡੇ ਐਂ ਚੱਲਦਾ ਜੀ। ਅਗਲਾ ਮਸਾਂ 7 ਸਾਲ ਬਾਅਦ ਆਸਟ੍ਰੇਲੀਆ 'ਚ ਮੇਰਾ ਦੋਸਤ ਆਇਆ, ਉਹਨਾਂ ਦੇ ਮੂਹਰੇ ਬਹਿ ਗਏ, ਹਾਂਜੀ ਸਾਡੇ ਐਂ ਹੋ ਰਿਹਾ। ਉਹ ਕਹਿੰਦੇ ਵੀ ਭਾਈ ਅਸੀਂ ਇਹ ਚੀਜ਼ ਸੁਣਨ ਤਾਂ ਨਹੀਂ ਆਏ, ਠੀਕ ਹੈ, ਵੀ ਅਸੀਂ ਤਾਂ ਆਪਦੇ ਮਿਲਣ ਆਏ 7 ਸਾਲ ਬਾਅਦ।
ਨਾ ਉਹ ਕੋਈ ਵੀ ਬੰਦਾ ਅਗਲਾ ਅਗਲਾ ਮਿਲਣ ਗਿਲਣ ਆਉਂਦਾ ਅਗਲਾ।
ਮਾਸੀ ਆਈ ਮੇਰੀ, ਸਵੇਰ ਦਾ ਸਾਡਾ ਕਲੇਸ਼ ਚੱਲ ਰਿਹਾ ਸੀ, ਉੱਥੇ ਮੂਹਰੇ ਬਹਿ ਕੇ ਪੂਰੀ ਚੱਲੀ ਜੀ, ਸਾਰਾ ਦਿਨ ਉਹ ਚੱਲਿਆ। ਅੱਜ ਜਿਹੜੇ ਸਰਪੰਚ ਦੇ ਇਹ ਇਲਜ਼ਾਮ ਲਾ ਰਹੀ ਆ, ਸਰਪੰਚ ਨੂੰ ਇਹਨੇ ਬੁਲਾਇਆ ਸੀ ਜੀ ਖੁਦ ਫੋਨ ਕਰਕੇ। ਮੈਂ ਕਦੇ ਪੰਚਾਇਤ ਸਾਡੇ ਘਰੇ ਨਹੀਂ ਵੜੀ ਹੈਗੀ, ਨਾ ਅਸੀਂ ਇਹੋ ਜਿਹਾ ਕੁਝ ਕੀਤਾ ਸੀ, ਨਾ ਅਸੀਂ ਕਦੇ ਥਾਣੇ ਗਏ ਹਾਂ, ਠੀਕ ਹੈ ਜੀ।
ਹੂੰ ਹੂੰ ਅੱਛਾ
ਜਿਹੜੇ ਸਰਪੰਚ ਨੂੰ ਅੱਜ ਕਹਿੰਦੀ ਆ, ਜਦੋਂ ਸਰਪੰਚ ਹੁਣ ਇੰਨੀਆਂ ਲਿਖਤਾਂ ਤੋਂ ਬੰਦਾ ਮੁੱਕਰ ਰਿਹਾ ਹੈ, ਸਰਪੰਚ ਦਾ ਹੁਣ ਕਿਹਦਾ ਪੱਖ ਕਰੂਗਾ ਜੀ ਉਹ?
ਅੱਛਾ, ਠੀਕ ਆ।
ਹੈ ਜੀ।
ਹੂੰ
ਉਹ ਫਿਰ ਫੋਨ ਕਰਕੇ ਸਰਪੰਚ ਨੂੰ ਧਮਕੀਆਂ ਦਵਾਉਂਦੀ ਹੈ ਜੀ, ਤੁਸੀਂ ਇਹਦੇ ਕੋਈ ਮੁੰਡਿਆਂ ਨਾਲ ਹੈਗੇ ਨੇ ਜਾਣ ਪਛਾਣ ਪੜ੍ਹੀ ਹੋਊ, ਮੈਨੂੰ ਨਹੀਂ ਪਤਾ ਜੀ, ਤੂੰ ਪਰਾਂ ਹੋ ਜਾ ਸਰਪੰਚ, ਅਸੀਂ ਉਹਨੂੰ ਆਪ ਹੀ ਦੇਖ ਲਾਂਗੇ, ਸਿੱਧਾ ਕਰ ਦਾਂਗੇ ਅਸੀਂ ਉਹਨੂੰ।
ਤੂੰ ਮਗਰੋਂ ਤੈਨੂੰ ਟਾਈਮ ਦਵਾਂਗੇ ਬੋਲਣ ਦਾ, ਗੱਲ ਤਾਂ ਇਹ ਸੁਣ ਲੈਣ ਦੇ। ਹੂੰ ਹੂੰ
ਸੁਣ ਲਓ ਜੀ।
ਬਸ ਠੀਕ ਹੈ ਜੀ, ਮੈਂ ਤਾਂ ਤੁਹਾਨੂੰ ਦੱਸਦੀ ਹਾਂ ਜੋ ਹੈਗੀਆਂ ਨੇ।
ਹੁਣ ਤੂੰ ਦੱਸ ਦੇ।
ਬਾਬਾ ਜੀ, ਪਹਿਲੀ ਗੱਲ ਇਹ ਬੰਦਾ ਐਡਾ ਕੁ ਗਿਰਿਆ ਹੋਇਆ ਭਿਖਾਰੀਆ।
ਜੇ ਨਹੀਂ ਮਿਲਣੀ, ਪਹਿਲਾਂ ਤਾਂ ਇਹਨੂੰ ਬੋਲਣ ਦੀ ਤਰੀਕ ਦੇਖ ਲਓ ਜੀ, ਇਹ ਬੰਦਾ ਜਿੱਥੇ ਵੀ ਬੋਲੂ, ਇਹ ਬੰਦਾ
ਹਾਂ, ਇਹ ਬੰਦਾ ਕਿਉਂਕਿ ਇਹ ਮੈਨੂੰ ਇਹਨੇ ਹੀ ਕਿਹਾ,
ਬਈ
ਜਦੋਂ ਇਹ ਮੇਰਾ
ਕਹਿੰਦਾ ਤੂੰ ਨਹੀਂ।
ਪਤਾ ਗੱਲ ਨਾ
ਇੱਕ ਮਿੰਟ, ਇੱਕ ਗੱਲ ਉਹਨੂੰ ਕਰ ਲਈ, ਉਹਨੂੰ ਕਹਿ ਲੈਣ ਦੇ ਮਗਰੋਂ।
ਮੈਂ ਤੁਹਾਨੂੰ ਦੱਸਦੀ ਹਾਂ।
ਨਹੀਂ, ਇੱਕ ਮਿੰਟ, ਮੈਨੂੰ ਇੱਕ ਮਿੰਟ ਖੜ ਜਾ, ਫਿਰ ਮਗਰੋਂ ਬੋਲੀ ਤੂੰ। ਜੇ ਪਹਿਲੇ ਜਦੋਂ ਇਹਦੇ ਨਾਲ ਵਿਆਹ ਕਰਾਉਂਦੀ ਸੀ ਜਦੋਂ, ਉਦੋਂ ਹੀ ਤੈਨੂੰ ਪਤਾ ਵੀ ਬੰਦਾ ਗਿਰਿਆ ਹੋਇਆ ਹੈ।
ਨਹੀਂ, ਇਹਨੇ ਜੀ ਮੈਨੂੰ ਕਿਉਂ ਨਹੀਂ, ਮੈਨੂੰ ਨਹੀਂ, ਮੈਂ ਐ ਨਹੀਂ ਕਹਿੰਦੀ ਜੀ ਗਿਰਿਆ, ਮੈਂ ਤੁਹਾਨੂੰ ਦੱਸਦੀ ਹਾਂ ਗਿਰਿਆ ਹੋਇਆ ਕਿਉਂ ਬਣਿਆ।
ਨਹੀਂ, ਮੈਨੂੰ ਦੱਸ, ਪਤਾ ਨਹੀਂ ਉਦੋਂ।
ਇਹਨੇ ਹਫ਼ਤੇ ਦੇ ਅੰਦਰ ਮੈਨੂੰ ਕੱਢਤਾ ਸੀ, ਕਹਿੰਦਾ ਮੇਰੀ ਤੇਰੇ ਨਾਲ ਬਣਦੀ ਨਹੀਂ, ਨਹੀਂ ਮੇਰੇ ਬਰਾਬਰ ਚੱਲ।
ਨਹੀਂ ਪੰਜ ਨਹੀਂ ਬਰਾਬਰ ਚੱਲਣ ਨੂੰ ਮੇਰੇ ਕੋਲੇ ਕੁਛ ਹੈ ਨਹੀਂਗਾ ਜੀ।
ਮੈਂ ਬਰਾਬਰ ਕਿੱਥੋਂ ਚੱਲਾਂ ਜੀ? ਥਾਣੇ ਮੈਂ ਗਈ ਹਾਂ, ਮੈਨੂੰ ਇੱਕ ਗੱਲ ਦੱਸੋ, ਇੱਕ ਮਿੰਟ, ਤੁਸੀਂ ਸਾਰੇ ਬੈਠੇ ਹੋ, ਥਾਣੇ ਧੀ ਭੈਣ ਕਿਉਂ ਜਾਂਦੀ ਹੈ ਜੀ?
ਮੈਨੂੰ ਦੱਸੋ, ਕੋਈ ਰਿਸ਼ਤੇਦਾਰ ਬੁਲਾ ਲਓ ਜੇ ਇਹਦੇ ਨਾਲ ਕੋਈ ਰਿਸ਼ਤੇਦਾਰ
ਕਿਉਂ ਜਾਂਦੀ ਹੈ?
ਇੱਕ ਮਿੰਟ ਖੜ ਜਾ, ਮਾੜਾ ਫੋਨ ਸੁਣ ਲੈ।
ਇਹਨੇ ਮੈਨੂੰ ਕੁੱਟਿਆ ਜੀ, ਮੈਂ ਤਾਂ
ਇੱਕ ਮਿੰਟ ਖੜ ਜਾ ਮੈਂ। ਹੈਲੋ
ਇਹ ਮਾਰਦਾ ਜੀ
ਹੈਲੋ ਹੈਲੋ, ਮਿਊਟ ਹੋ ਰਿਹਾ। ਚਲ ਹਾਂ ਦੱਸ।
ਬਾਬਾ ਜੀ, ਮਾਰਿਆ ਜੀ, ਮਾਰਿਆ। ਕਹਿੰਦਾ ਐ ਹਿੱਕ ਤੇ ਗੋਡਾ ਦੇ ਕੇ ਬੈਠੀ ਆ, ਕਹਿੰਦਾ ਐ ਤਾਂ ਤੂੰ ਨਿਕਲਦੀ ਨਹੀਂ, ਹੁਣ ਮੈਂ ਤੈਨੂੰ ਕੁੱਟੂ। ਵਾਲਾਂ ਤੋਂ ਫੜ ਫੜ ਕੇ ਘੜੀਸ ਘੜੀਸ ਕੇ ਮੈਨੂੰ ਔਰ ਮੇਰੀ ਕੁੜੀ ਨੂੰ ਰਾਤ ਨੂੰ ਇਹ ਮਾਂ ਵਿੱਚ ਇਹਨਾਂ ਦੇ ਕੋਲ ਖੜ ਕੇ ਕਟਵਾਇਆ, ਕੋਲ ਖੜ ਕੇ ਅਸੀਂ ਸੀ ਗੁਰਦੁਆਰਾ
ਨਹੀਂ, ਪਹਿਲਾਂ ਤਾਂ
ਮੈਂ ਇੱਕ ਮਿੰਟ ਖੜ ਜਾ, ਮਗਰ ਨੂੰ ਦੱਸੀ।
ਸਾਹਿਬ ਇੱਥੇ ਹੈ ਜੀ ਚਾਰ ਤੋਂ। ਜੇ ਅੱਜ ਤੱਕ ਮੈਂ ਇਹਨਾਂ ਦੇ ਘਰੇ ਮੈਂ ਹੱਥ ਜੋੜਦੀ ਰਹੀ, ਮਾਂ ਮੈਨੂੰ ਨੌਕਰਾਣੀ ਸਮਝ ਕੇ ਰੋਟੀ ਦੇ ਦੇ ਬਾਬਾ ਜੀ, ਨੌਕਰਾਣੀ ਸਮਝ ਕੇ ਰੋਟੀ ਦੇ ਦੇ।
ਹੈਲੋ,
ਕਹਿੰਦਾ ਤੇਰੀ ਵਰਗੀ ਜਨਾਨੀ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਬਾਹਰ ਜਨਾਨੀ ਬਾਜੀ ਕਰਦਾ।
ਸਤਿ ਸ੍ਰੀ ਅਕਾਲ, ਕਿੱਥੋਂ ਬੋਲਦੇ ਹੋ?
ਹਾਂ ਦਿਖਾ ਕੋਈ ਨਹੀਂ, ਸਾਰਾ ਕੁਝ ਮੇਰੇ ਕੋਲ ਹੈ, ਮੈਂ ਦਿਖਾ।
ਮੈਂ ਉਹ ਲਿਆ ਕੇ ਉਹ ਜਿਹੜੀ
ਇੱਕ ਮਿੰਟ ਵੀਰੇ,
ਉਹ ਚੱਲ ਉਹ ਤਾਂ ਗੱਲ ਛੱਡ ਤੂੰ, ਮੈਂ ਤੈਨੂੰ ਜਿਹੜੀ ਤੂੰ
ਹੈਗੀ ਆ,
ਕਿੱਥੋਂ
ਕਹਿੰਦੀ ਵੀ ਮੈਂ ਕੰਮ ਕਰਦੀ ਰਹੀ, ਮੈਂ ਸਾਰਾ ਕੁਝ ਕਰਦੀ ਰਹੀ, ਮੈਂ ਉਹ ਦਿਖਾਉਣਾ ਵੀਡੀਓ।
ਚੜ ਗੁਰਦੁਆਰਾ ਸਾਹਿਬ
ਕਿੱਥੋਂ?
ਗੁਰਦੁਆਰੇ ਬੈਠੇ ਆ,
ਚੱਲ ਆਪਦਾ ਬੇਟਾ ਲੈ ਕੇ ਚੱਲ।
ਖੜ ਜਾ ਇੱਕ ਮਿੰਟ,
ਬੇਟੇ ਦਾ ਤਾਂ ਜਿਹੜਾ ਤੂੰ ਆਪਦੀ
ਚਲੋ ਚਲੋ ਜੀ,
ਹੁਣ ਚੁੱਪ ਕਰਾ
ਗੁੜੀਆ ਲੈ ਕੇ ਚੜੀ ਸੀ ਉਹ
ਮੈਂ ਚੜ੍ਹਦੀ ਹਾਂ।
ਬਾਬੂ।
ਓ ਚੁੱਪ ਕਰ।
ਆਪਦੀ
ਐ ਇੱਥੇ ਦਰਬਾਰ ਹੈ, ਅਸੀਂ ਉਹ ਨਹੀਂ ਬੋਲਣ ਦੇਣੇ, ਅਸੀਂ ਕੱਲੇ ਕੱਲੇ ਦੀ ਗੱਲ ਸੁਣਾਂਗੇ।
ਹੈਲੋ, ਠਹਿਰ ਕੇ ਕਰ ਲਓ ਚਾਰ ਗੱਲਾਂ।
ਹੱਦਾਂ ਨਹੀਂ ਪਾਰ ਕਰਨੀ ਯਾਨੀ ਕਿ
ਇੱਕ ਤਾਂ ਜਿਹੜੀ ਗੱਲ ਕੋਈ ਕਰਨੀ ਠੀਕ ਨਹੀਂ ਗੱਲ, ਆਪਦੀ ਹੱਦ ਤੇ ਰਹਿ ਕੇ ਕਰਨੀ ਆ ਗੱਲ,
ਤੁਸੀਂ ਕੋਈ ਦੇਖੋ ਸਾਹਮਣੇ ਬੈਠੇਗਾ ਤੇਰੇ, ਤੈਂ ਵੀ ਹੱਦ ਚ ਕਰਨੀ ਆ ਕੁੜੀਏ।
ਹੱਦ 'ਚ ਰਹਿ ਕੇ ਗੱਲ ਕਰਨੀ ਆ।
ਬਾਬਾ ਜੀ ਇੰਨਾ ਕੁੱਟਿਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਉੱਪਰ ਦੀ ਪੈਸੇ ਦੇਈ ਜਾਂਦਾ ਪੁਲਿਸ।
ਢਾਈ ਪੈਸੇ ਕਿਹਦੇ ਕੋਲੇ ਵਾਧੂ ਨਹੀਂ, ਕੌਣ ਲੈਂਦਾ ਮੈਨੂੰ ਮੈਨੂੰ ਐਂ ਤਾਂ ਦੱਸ ਦਿਓ ਫਿਰ ਤੂੰ ਦੇ ਲੈ ਜੀ, ਇਹਦੇ ਕੋਲੇ ਵੀ ਆ।
ਨਹੀਂ, ਮੈਨੂੰ ਇੱਕ ਚਲੋ
ਨਹੀਂ, ਪਰ ਮੈਨੂੰ ਮੈਂ ਦੱਸੋ ਹੁਣ ਤੁਸੀਂ ਕੀ ਚਾਹੁੰਦੇ ਹੋ ਦੋ ਜਣੇ?
ਮੈਂ ਤਾਂ ਜੀ ਕਹਿੰਦੀ ਹਾਂ, ਮੇਰਾ ਸਾਰਾ ਜਿਹੜਾ ਹਿੱਸਾ ਹੈ ਮੈਨੂੰ ਮੇਰੇ ਘਰ ਚੋਂ, ਮੇਰੇ ਜ਼ਮੀਨ ਚੋਂ ਸਾਰਾ ਕੁਝ ਚਾਹੀਦਾ ਮੈਨੂੰ। ਮੈਨੂੰ ਵਿਆਹ ਕੇ ਲੈ ਕੇ ਆਇਆ ਸੀ, ਮੈਂ ਇਹਦੇ ਘਰ ਵਾਲੀ ਹਾਂ, ਮੈਂ ਉੱਥੇ ਹੀ ਜਾਊਂ। ਜਿਵੇਂ ਇਹਨਾਂ ਨੇ ਕੁੱਟ ਕੇ ਕੱਢਿਆ, ਮੈਂ ਉੱਥੇ ਹੀ ਜਾਣਾ। ਨਹੀਂ ਸਾਰੀ ਜ਼ਿੰਦਗੀ ਅਗਲਾ ਮੈਨੂੰ ਕਹੂਗਾ ਵੀ ਕੁੱਟ ਕੇ ਕੱਢੀ ਆ।
ਨਹੀਂ, ਜ਼ਿੰਦਗੀ ਦੀ ਗੱਲ ਨਹੀਂ ਪਤਾ ਗੱਲ ਕੀ ਆ, ਜੇ ਪਹਿਲਾਂ ਤੇਰੀ ਬੋਲੀ ਨਹੀਂ ਸਹੀ ਹੈਗੀ, ਜਿਸ ਬਸਣ ਵਾਲੀ ਤੇਰੀ ਬੋਲੀ ਨਹੀਂ, ਜਿਹੜੇ ਹਿਸਾਬ ਨਾਲ ਤੂੰ ਕਹੇ ਨਹੀਂ ਗੱਲਾਂ ਕਰਦੀ ਹੈ ਨਾ,
ਬਾਬਾ ਜੀ ਨੇ ਹਰਕਤਾਂ ਹੀ ਇਹੋ ਜਿਹੀਆਂ ਕੀਤੀਆਂ ਨੇ, ਮੈਂ ਕੀ ਕਰਾਂ, ਮਜਬੂਰ ਕਰ।
ਠੀਕ ਨਹੀਂ ਗੱਲ? ਜਿਹੜਾ ਬਸਣ ਵਾਲਾ ਕੰਮ ਹੁੰਦਾ ਤੇਰਾ ਹੈ ਨਹੀਂਗਾ। ਬੰਦੇ ਦੀ ਬੋਲੀ ਜੇ ਬੋਲੀ ਮਾੜੀ ਉਹ ਛਿੱਤਰ ਖਾਂਦੀ ਹੈ ਜਨਾਨੀ, ਤੈਨੂੰ ਸਹੀ ਗੱਲ ਦੱਸਦਾ, ਮੂੰਹ ਤੇ ਬੈਠੀਆਂ ਤੂੰ
ਬਾਬਾ ਜੀ ਤੇ ਬਿਨਾਂ ਗੱਲ ਤੋਂ
2.5 ਸਾਲ ਹੋ ਗਏ ਜੀ, ਕਦੇ ਮੈਨੂੰ ਦੱਸੋ ਜੀ 2.5 ਸਾਲਾਂ 'ਚ 6 ਮਹੀਨੇ ਰਹੀ, 1 ਮਹੀਨੇ ਆਉਂਦੀ, 2 ਮਹੀਨੇ ਵਗ ਜਾਂਦੀ ਹਨਾ।
ਹੈਂ।
ਤੇ ਮੇਰੀ ਗੱਲ ਤਾਂ ਸੁਣ ਲਾ ਹੁਣ।
ਇਹੀ ਕਰਦਾ ਸੀ ਫਿਰ।
ਉਦੋਂ ਬਾਅਦ ਤੁਸੀਂ ਐਂ ਲਾ ਲਓ ਵੀ 1.5 ਸਾਲ ਬਾਅਦ ਹੁਣ ਆਈ ਦੀ ਜੀ ਆ ਲਿਖਤੀ ਲਿਖ ਕੇ ਦੇ ਕੇ ਵੀ ਮੇਰੀਆਂ ਗਲਤੀਆਂ ਨੇ ਸਾਰੀਆਂ ਰਿਸ਼ਤੇਦਾਰਾਂ 'ਚ ਬਹਿ ਕੇ ਵੀ ਮੈਨੂੰ ਇੱਕ ਮੌਕਾ ਦੇ ਦਿਓ। ਇਸ ਤੋਂ ਬਾਅਦ ਮੈਂ ਗੁਰੂ ਘਰੇ ਬਹਿ ਕੇ ਸਹੁੰ ਖਾ ਕੇ ਆਈ ਆ ਵੀ ਮੈਂ ਇਸ ਤੋਂ ਬਾਅਦ ਤੇਰੇ ਨਾਲ ਕੋਈ 5-3 ਨਹੀਂ ਕਰਦੀ, ਮੈਂ ਆਪਦਾ ਘਰ ਲਵਾਂਗੀ, ਇਹਦੇ ਕੋਲੇ ਪਿੱਛੋਂ ਜ਼ਮੀਨ ਆਉਂਦੀ ਆ, ਆਪਾਂ ਨੇ ਕਦੇ ਮੰਗੀ ਨਹੀਂ ਜੀ। ਕੋਈ ਰਿਸ਼ਤੇਦਾਰ ਕਹਿ ਦੇ ਇਹਨਾਂ ਦਾ ਇਹ ਕਹੀ ਜਾਵੇ, ਮੈਨੂੰ ਇਹਦੇ ਤੇ ਕੋਈ ਉਹ ਨਹੀਂ ਜੀ। ਇਹਨਾਂ ਰਿਸ਼ਤੇਦਾਰ ਕਹਿ ਦੇਵੇ ਕੋਈ ਵੀ ਹਾਂ ਸਾਨੂੰ ਕਿਹਾ ਵੀ ਹਾਂ ਤੈਨੂੰ ਹਿੱਸਾ ਚਾਹੀ ਮੈਨੂੰ ਚਾਹੀਦਾ ਜਾਂ ਉਹ ਚਾਹੀਦਾ, ਜਿੱਦੇ ਦਾ ਵੀ 1 ਰੁਪਈਆ ਵਿਆਹ ਤੇ ਨਹੀਂ ਲਾਇਆ।
ਰੋਟੀ ਤੱਕ ਨਹੀਂ ਦਿੱਤੀ।
ਅਸੀਂ ਕਿਹਾ ਗੁਰੂ ਘਰੇ ਚਾਹ ਪਿਆ ਦਿਓ ਜੀ, ਨਹੀਂ ਜੀ ਕਹਿੰਦੇ ਅਸੀਂ ਹੋਟਲ 'ਚ ਪਿਆਵਾਂਗੇ। ਸਾਡੇ 12 ਬੰਦੇ ਤੇ ਇਹਨਾਂ ਦੇ 15-20 ਤੇ ਪਤਾ ਨਹੀਂ ਕਿੰਨੇ ਤੇ 50,000 ਰੁਪਏ ਕਹਿੰਦੇ ਖਰਚਾ ਆ ਗਿਆ, ਕੋਈ ਗੱਲ ਨਹੀਂ। ਅਸੀਂ 6.5 ਲੱਖ ਰੁਪਈਆ ਮੈਂ ਮਹਾ ਵੀ ਠੀਕ ਆ ਆਪਣਾ ਨਹੀਂ ਕੋ ਚੱਲਦਾ, 6.5 ਲੱਖ ਰੁਪਏ ਚ ਨਿਬੇੜਾ ਮੈਂ ਦੇ ਦਿਆਂ, 10 ਮੰਗਦੀ 6.5 ਚ ਸਾਡਾ ਹੋ ਗਿਆ ਜੀ।
ਬਾਬਾ ਜੀ ਇੱਕ ਮਿੰਟ
ਤੀਜੇ ਦਿਨ ਜਾ ਕੇ ਮੁੱਕਰ ਗਈ ਜੀ। ਇੱਥੇ
ਮੈਂ ਬੋਲਣਾ ਠੀਕ ਆ। ਇਹਦੀ ਭੈਣ, ਇਹਦੀ ਵੀ ਭੈਣ ਆ, ਮੈਂ 12 ਲੱਖ ਰੁਪਏ ਦਿੰਦੀ ਆ, ਇਹ ਸਾਢੇ ਛੇ ਦਿੰਦਾ, ਉਹਨੂੰ ਬਿਠਾਓ। ਮੇਰਾ ਦੋ ਵਾਰ ਤੇ ਬੰਦੇ ਨੇ ਅਬੋਰਸ਼ਨ ਕਰਾਤਾ, ਕਹਿੰਦਾ ਜਾਇਦਾਦ ਤੇ ਹੱਕ ਬਣਦਾ।
ਪ੍ਰੂਫ ਦਿਖਾਓ ਜੀ, ਇੱਕ ਵਾਰੀ ਹੋਇਆ ਜੀ ਬਰਾਬਰ ਹੋਇਆ, ਕਿਉਂ ਕਿਸੇ ਨੇ ਕੌਣ ਧੱਕੇ ਨਾਲ ਕਰਵਾਉਂਦਾ,
ਕਿਉਂ ਕਰਵਾਇਆ ਜੀ? ਮੇਰਾ ਬੱਚਾ ਕਿਉਂ ਕਰਾਇਆ? ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ।
ਨਾ ਤੈਂ ਕਿਉਂ ਤੈਂ ਨਾ ਤੂੰ ਬੱਚੀ ਤਾਂ ਹੈ ਨਹੀਂ, ਤੈਂ ਕਿਉਂ ਕਰਾਇਆ?
ਧੱਕੇ ਨਾਲ ਕੌਣ, ਹਾਂ ਧੱਕੇ ਨਾਲ ਕੌਣ ਕਰਵਾ ਦੂਗਾ?
ਕਹਿੰਦਾ ਨਹੀਂ, ਕਹਿੰਦਾ ਮੈਂ ਕਹਿੰਦਾ ਕਹਿ ਕੇ ਗੱਲ ਕਰਨ ਕੇ ਹੋ ਗਿਆ ਸੀ।
ਆਹ ਲਿਖਤਾਂ ਤਾਂ ਨਹੀਂ ਸਾਈਨ ਹੋਏ ਹੋਏ ਜਿਹੜੇ, ਇਹ ਤਾਂ ਨਹੀਂ ਮੈਂ ਕਰਵਾਏ ਜੀ, ਇਹ ਤਾਂ ਆਪ ਹੀ
ਪਹਿਲਾਂ ਤੇਰੇ ਨਾਲ
ਨਹੀਂ
ਕਰੇ ਪਏ ਨੇ।
ਕਾਰਮੀ ਦੀ ਗੱਲ
ਕਾਰਨ ਤਾਂ ਨਹੀਂ, ਇਹ ਵੀ ਸੀਗਾ ਵੀ ਮੈਂ ਘਰੋਂ ਨਹੀਂ ਕੱਢਦਾ, ਤੁਹਾਨੂੰ ਵਿਆਹ ਕੇ ਲੈ ਕੇ ਆਇਆ।
ਨਾ, ਬੋਸ਼ਿੰਗ ਵਾਲੀ ਗੱਲ ਕਰਮੀ ਤੀ, ਫਿਰ ਤਾਂ ਤੂੰ ਵੀ ਬਰਾਬਰ ਦੀ ਦੋਸ਼ੀ ਐ।
ਹਾਂਜੀ, ਕਹਿੰਦਾ ਮੈਂ ਬੱਚੇ, ਕਹਿੰਦਾ ਮੈਂ
ਇਧਰ ਮੂੰਹ ਕਰਕੇ ਗੱਲ ਹੁਣ, ਉਧਰ ਕਰ ਗੱਲ, ਉਧਰ ਮੂੰਹ ਕਰ।
ਨਾ ਤੂੰ ਵੀ ਬਰਾਬਰ ਦੀ ਐ, ਫਿਰ ਤੈਂ ਕਾਰਮਿਕ ਹਾਂ ਕਿਉਂ ਕਰੀ ਇਹਨੂੰ ਵੀ ਮੈਂ ਬੋਸ਼ਿੰਗ ਕਰਾਉਂਗੀ?
ਕਹਿੰਦਾ ਜੀ ਮੈਂ ਤਾਂ ਰੱਖੂ ਘਰੇ,
ਫਿਰ ਨਾਲ ਤੂੰ ਪਹਿਲਾਂ ਹੀ ਜਵਾਬ ਦਿੰਦੀ ਮੈਂ ਨਹੀਂ ਆਉਂਦੀ ਤੇਰੇ,
ਹਾਂ
ਕਹਿੰਦਾ ਮੈਂ ਤਾਂ
ਜਦੋਂ ਬੋਸ਼ਿੰਗ ਕਰਾਵੇਂਗਾ।
ਜੇ ਐਡੀ ਉਹ ਗੱਲ ਸੀ ਫਿਰ ਤਾਂ ਕੋਈ ਰੋਲ ਹੀ ਨਹੀਂ ਸੀ ਜੀ, ਫਿਰ ਤਾਂ ਇਹ ਆਪਣੇ ਘਰੇ ਰਹਿੰਦੀ।
ਰੱਖੂੰਗਾ ਜੀ,
ਗਲਤੀ ਤੂੰ ਤੁਹਾਡੇ ਦੋਹਾਂ ਦੀ ਆ।
ਵੀਰੇ ਚੁੱਪ, ਤੁਸੀਂ ਨਾ ਬੋਲੋ,
ਮੈਂ ਲਾਉਣ ਨੂੰ ਤਿਆਰ।
ਮੈਂ ਤੁਹਾਨੂੰ ਦੱਸਦਾ ਜੀ ਫੋਨ ਸਾਰਾ
ਤੁਸੀਂ ਨਾਲ ਹੋ ਇਹਨਾਂ ਦੇ?
ਉਹ ਫਿਰ ਆਉਣਾ ਜੀ
ਚਲੋ ਤੁਹਾਡੇ ਨਾਲ ਵੀ ਕਰਦੇ ਆ ਗੱਲ।
ਤੁਸੀਂ ਨਾ ਬੋਲੋ, ਤੁਹਾਡੇ ਨਾਲ ਕਰਾਂਗੇ, ਲੈਦਾ ਕਰਾਂਗੇ।
ਸਵੇਰੇ ਮੈਂ ਜਦੋਂ ਹੁਣ ਆਈ ਹੈ ਜੀ ਸਾਡੇ,
ਇੱਕ ਜਣਾ ਗੱਲ ਕਰਿਆ ਕਰੋ, ਦੂਜਾ ਨਹੀਂ ਕਰ, ਚੁੱਪ ਕਰਿਆ।
ਮੈਂ ਹਫਤੇ ਬਾਅਦ ਜੀ ਇਹਨੇ ਮੇਰੇ ਤੇ ਰਾਤ ਨੂੰ ਇਹ ਲੜ ਪਈ ਜੀ ਮੋਬਾਈਲ ਪਿੱਛੇ। ਰਾਤ ਨੂੰ ਜੀ ਮੇਰੀ ਇੱਕ ਮਿੰਟ ਗੱਲ ਸੁਣ ਲਓ, ਕੰਪਲੇਂਟ ਕਰਤੀ ਜੀ ਪੁਲਿਸ ਕੰਪਲੇਂਟ ਵੀ ਮੈਨੂੰ ਕੁੱਟਦਾ ਮਾਰਦਾ, ਠੀਕ ਹੈ ਜੀ।
ਸੁਣ ਲਓ ਗੱਲ।
ਮੈਂ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਵਿੱਚ ਤੇ ਜੀ ਇਹਨਾਂ ਨੂੰ ਫੋਨ ਕਰਿਆ 10 ਵਜੇ ਤੇ 11 ਵਜੇ ਹੋਏ ਤੇ ਮੈਨੂੰ ਨਹੀਂ ਪਤਾ, ਤੇ ਕਹਿੰਦੇ ਜੀ ਹਾਂ ਹਾਂ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਕਿਉਂ ਫੋਨ ਕਰਿਆ। ਦੂਜੇ ਦਿਨ ਜੀ ਉੱਕਣੇ ਉਹ ਚੱਲੀ ਗਏ, ਉਹ ਕਹਿੰਦੇ ਜੀ ਅਸੀਂ ਨਹੀਂ ਆਉਂਦੇ, ਇਹਨੂੰ ਕਹਿੰਦੀ ਵਿੱਚ ਨਾ ਆਇਓ ਸਾਡੇ, ਵਿੱਚ ਨਾ ਆਇਓ
ਕਿਉਂ ਦਿਮਾਗ
ਕਿਉਂਕਿ ਇਹ ਜਦੋਂ ਵੀ ਲੜਦਾ, ਜਦੋਂ
ਕਹਿੰਦੀ ਸਾਡੇ। ਇਹਦੇ ਫਾਦਰ ਸਾਹਿਬ ਨੇ ਗੱਲ ਕਰੀ ਹੈ, ਫਾਦਰ ਸਾਹਿਬ ਨਾਲ ਜਿੱਦੇ
ਇਹਨੂੰ ਮੌਕਾ ਦੇ ਮੰਗ,
ਤੇਰਾ ਦਿਮਾਗ ਤਾਂ ਨਹੀਂ ਹਿੱਲਿਆ?
ਤੂੰ ਬਹਿ ਜਾ ਬਾਈ,
ਮੈਨੂੰ ਆਦਾ ਵਿੱਚ ਬੋਲਦੀ ਆ ਤੂੰ, ਜਦ
ਵਿੱਚ
ਤੂੰ ਕਿੰਨੀ ਬੋਲੀ ਜਾਈਂ
ਤੈਨੂੰ ਮੌਕਾ ਦਵਾਂਗੇ ਬੋਲਣਾ ਬੋਲੀ
ਤੈਨੂੰ
ਤੂੰ?
ਜਾਈਂ।
ਮੌਕਾ ਦੇ, ਮੈਂ ਘੰਟਾ ਤੇਰਾ ਬੋਲ ਪੀ ਜੇ।
ਹਾਂ,
ਜਿੱਦੇ ਜੀ ਉਦੋਂ ਬਾਅਦ ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਕਰਿਆ, ਛੱਡ ਕੇ ਉਹ ਖੁਦ ਗਏ ਨੇ, ਕਹਿੰਦੇ ਜੀ ਸਾਡਾ ਨਹੀਂ, ਆਪਦੇ ਨਾਨਕਿਆਂ ਨਾਲ ਗੱਲ ਕਰੋ, ਉਹਨਾਂ ਦੀ ਜ਼ਿੰਮੇਵਾਰੀ ਤੇ।
ਅੱਛਾ।
ਮੈਂ ਕਿਹਾ ਜੀ ਵੀ ਤੁਸੀਂ ਨਾਲ ਆਏ ਤੇ ਕਹਿੰਦੇ ਜੀ ਮੈਨੂੰ ਤਾਂ ਰਾਹ ਨਹੀਂ ਪਤਾ ਸੀ ਇਹਨਾਂ ਨੂੰ, ਮੈਂ ਤਾਂ ਛੱਡਣ ਆਇਆ ਸੀ। ਹੁਣ ਚਲੋ ਆਪਾਂ ਅੱਜ ਤੱਕ ਉਹਨਾਂ ਨੂੰ ਕੁਝ ਨਹੀਂ ਕਹਿੰਦੇ ਜੀ, ਉਹਨਾਂ ਨੇ ਅੱਜ ਤੱਕ ਆਪਣੀ ਉਹ ਪੱਕ ਕੀਤੀ ਆ, ਠੀਕ ਆ। ਜਿੱਦੇ ਹੁਣ ਪੁਲਿਸ 'ਚ ਉਹਨਾਂ ਨੇ ਇੱਕ ਜ਼ਰੂਰ ਕਿਹਾ ਵੀ ਭਾਈ ਐ ਇਹਨਾਂ ਦੀ ਹੱਥੋਂ ਪਾਈ ਹੋਈ ਆ ਵੀ ਉਹ ਹੋਣੀ ਨਹੀਂ ਚਾਹੀਦੀ। ਮੇਰਾ ਪਰ ਕੰਪਲੇਂਟ ਵੀ ਦੇਤੀ ਤੀ ਜੀ ਇਹਨਾਂ ਦੇ ਮਾਂ, ਜਿਵੇਂ ਮੇਰੀ ਮਾਂ ਨੂੰ ਘੜੀਸਿਆ, ਮੈਂ ਗੁੱਸੇ 'ਚ ਆ ਕੇ ਮੈਂ ਵੀ ਦੇਤੀ। ਮੈਂ ਫੇਰ ਸੋਚਿਆ ਵੀ ਨਹੀਂ ਯਾਰ, ਮੇਰੇ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਮਾਂ-ਬਾਪ ਦਾ। ਸਾਡਾ ਰੌਲਾ ਅਸੀਂ ਆਪ ਉਹ ਕਰਾਂਗੇ, ਮੈਂ ਉਹਨਾਂ ਨੂੰ ਕਿਉਂ ਘੜੀਸਾਂ?
ਲੋੜ ਨਹੀਂ ਹੈ ਤੁਹਾਡਾ ਆਪ ਰੌਲਾ।
ਚਲੋ ਹੁਣ ਤੂੰ ਚੁੱਪ ਕਰ ਬਾਈ। ਹਾਂ ਭਾਈ, ਦੱਸ ਹੁਣ ਤੂੰ।
ਵਾਹਿਗੁਰੂ ਜੀ ਵਾਹਿਗੁਰੂ। ਸਾਰੀਆਂ ਚੀਜ਼ਾਂ ਝੂਠੀਆਂ ਨੇ, A to Z ਝੂਠੀਆਂ ਨੇ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੀ ਹਾਂ, ਮੈਂ ਉੱਤੇ ਹੱਥ ਰੱਖਣ ਨੂੰ ਤਿਆਰ ਹਾਂ। ਇਹ ਬੰਦਾ ਸਰਾਸਰ ਝੂਠ ਬੋਲਦਾ। ਮੈਨੂੰ ਇਹ ਮਿੰਟ 'ਚ ਕਹਿੰਦਾ ਸੀ ਨਾੜੀ ਫਟਦੀ ਆ, ਮੇਰੇ ਫਾਦਰ ਸਾਹਿਬ ਨੂੰ ਕਹਿੰਦਾ ਸੀ ਲੈ ਜਾਓ ਜੀ ਮੇਰੀ ਨਾੜੀ ਫਟ ਗਈਆਂ ਨੇ। ਕਦੇ 5000 ਬਿੱਲ ਦਾ ਆ ਗਿਆ, ਕੀ ਗੱਲ ਤੂੰ ਸਰਦਾਰ ਨਹੀਂ ਆ, ਬਿੱਲ ਭਰ। ਜੇ ਤੈਂ ਕਿਹਾ ਤੀ ਮੂੰਹ ਚੋਂ ਕੱਢਿਆ ਤੀ ਵੀ ਬਿੱਲ ਭਰੂ, ਭਾਜਾ ਘਰ ਨੂੰ। 7 ਵਾਰ ਕੱਢਿਆ ਜੀ 2023 ਚ ਬਿਨਾਂ ਗਲਤੀ ਤੋਂ। ਕਿਉਂ? ਕਿਉਂਕਿ ਆਪ ਕਿਸੇ ਨਾਲ ਰਹਿ ਰਿਹਾ ਸੀ।
ਬਿਨਾਂ
ਮੈਨੂੰ ਕਹਿੰਦਾ ਸੀ ਅਣਖਾਂ ਨਾ ਤੈਨੂੰ ਹੱਥ ਨਹੀਂ ਲਾਉਂਦਾ 2-2 ਮਹੀਨੇ, ਫਿਰ ਬਾਹਰ ਜਨਾਨੀ ਰੱਖੀ ਹੋਈ।
ਮੈਂ ਤਾਂ ਹੁਣ ਵੀ ਮੈਨੂੰ ਗੁਰੂ ਘਰੇ ਸਹੁੰ ਖਵਾ ਕੇ ਲੈ ਕੇ ਆਈ ਹੈ ਜੀ। ਕਹਿੰਦੀ
ਗੁਰੂ ਘਰ ਖੇਡ ਬਣਾ ਰੱਖਿਆ ਤੁਸੀਂ ਨੇ,
ਕਿਉਂਕਿ ਹੜਦਾ ਨਹੀਂ ਜੀ ਇਹੋ ਜਿਹੀਆਂ ਹਰਕਤਾਂ ਤੋਂ।
ਮੈਂ ਤੁਹਾਨੂੰ ਦੱਸਦਾ ਜੀ,
ਐਵੇਂ ਦੋਹਾਂ ਨੇ ਖੇਡ ਬਣਾ ਰੱਖੀ।
ਨਾ ਹੁਣ ਸੌ ਖਵਾ ਕੇ ਜੀ।
ਨਹੀਂ ਹੈ ਜੀ, ਜਿੱਦੇ ਉਰੇ ਆਈ ਹੋਈ ਸੀ ਜੀ, ਕਹਿੰਦੀ ਤੂੰ ਗਲਤ ਹੈ।
ਨਹੀਂ ਜੀ, ਪਹਿਲਾਂ
ਮੈਂ ਕਿਹਾ ਵੀ ਜਿੱਦੇ ਦਾ ਤੇਰੇ ਨਾਲ ਮੈਂ ਹੈਗਾ ਜੀ, ਵੀ ਜਿੱਦੇ ਦਾ ਤੇਰੇ ਨਾਲ ਰਿਲੇਸ਼ਨ ਚ ਮੈਂ ਆਇਆ ਵਿਆਹੇ ਹੋਇਆ, ਵੀ ਮੈਂ ਗੁਰੂ ਘਰੇ ਬੈਠਾ ਸਹੁੰ ਖਾਨਾ, ਜੇ ਮੈਂ ਕਦੇ ਕਿਸੇ ਨਾਲ ਕੋਈ ਗੱਲ ਵੀ ਕੁਝ ਵੀ ਕੀਤਾ
ਇਹਨੇ ਮੈਨੂੰ ਆਪ ਕਿਹਾ ਜੀ।
ਤੁਸੀਂ ਇਹ ਤੇ ਦੋਸ਼ ਲਾ ਰਹੇ ਹੋ, ਸਬੂਤ ਹੈਗਾ ਤੁਹਾਡੇ ਲਵੇ?
ਉਹ ਤੋਂ
ਹਾਂ, ਇੱਕ ਮਿੰਟ, ਇਹਨੇ ਆਪ ਹੀ ਕਿਹਾ, ਕਹਿੰਦਾ ਇੱਕ ਜਨਾਨੀ ਆ, ਇੱਕ ਨੰਬਰ ਗਲਤ ਆ, ਤੇਰੇ ਬਾਅਦ ਚ ਮੇਰੇ ਨਾਲ ਦੁੱਖ ਸੁੱਖ ਕਰਨ ਲੱਗ ਗਈ ਸੀ।
ਕਹਿਣ
ਮੈਨੂੰ ਇੱਕ ਗੱਲ ਦੱਸੋ, ਤੁਸੀਂ ਸਾਰੀ ਪੰਚਾਇਤ ਬੈਠੀ ਆ, ਆਪਦੇ ਘਰ ਵਾਲੀ ਬਲੌਕ ਕਰਕੇ ਰੱਖਦੇ ਆ, ਆਪਾਂ ਦੂਜੇ ਦੇ ਘਰ ਵਾਲੀਆਂ ਦੇ ਦੁੱਖ ਸੁੱਖ ਕਰਦੇ ਆ।
ਜਦੋਂ ਡਿਊਟੀ
ਮੈਂ ਲਾਵਾਂ ਮੇਰੇ ਨਾਲ ਲਈਆਂ ਹੋਈਆਂ ਨੇ, ਮੈਂ ਰੁਲਦੀ ਫਿਰਦੀ ਆ, ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ ਜੀ? ਬਾਪ ਮੇਰਾ ਗਰੀਬ ਆ।
ਚੁੱਪ ਕਰ ਬਾਈ, ਉਹਨੂੰ ਲੈ ਲੈਣ ਦੇ ਮੌਕਾ।
ਨਹੀਂ, ਵਿਆਹ ਕੀ ਸੋਚ ਕੇ ਕਰਵਾਇਆ ਇਹਨਾਂ ਨੇ? ਸਾਨੂੰ ਸਾਡੀਆਂ ਇੱਜ਼ਤਾਂ ਦਾ ਮੁੱਲ ਚਾਹੀਦਾ ਜੀ।
ਜਦੋਂ ਮੈਂ ਡਿਊਟੀ ਜਾਂਦਾ ਜੀ,
ਸਾਨੂੰ ਨਹੀਂ ਇਹਨਾਂ ਨੇ
ਇੱਕ
ਮੈਂ ਰਾਤ ਦੀ ਵੀ
6-7 ਲੱਖ ਦਾ।
ਮਿੰਟ ਮੈਂ ਤੈਨੂੰ ਗੱਲ ਕਰ ਲੈਣ ਦੇ, ਤੈਨੂੰ ਮੌਕਾ ਦਿੱਤਾ, ਤੂੰ ਚੁੱਪ
ਦਿਨ ਦੀ
ਭਾਜੋ ਜੀ, ਆ ਜਾਓ ਜੀ, ਭਾਜੋ ਜੀ।
ਕਰ।
ਖੇਡ ਹੈ ਜੀ ਇਹ, ਖੇਡਾਂ ਖੇਡ ਰਿਹਾ ਸੀ, ਖੇਡਾਂ ਖੇਡ ਰਿਹਾ ਸੀ।
ਇਹ ਤਾਂ ਇਹ ਗਲਤੀ ਹੈ ਬੰਦੇ ਦੀ।
ਕਦੇ ਫਲਾਣੀ ਜਨਾਨੀ, ਕਦੇ ਧਮਕੀ ਜਨਾਨੀ, ਕਿਹੜੀ ਘਰ ਵਾਲੀ ਬਰਦਾਸ਼ਤ ਕਰ ਲੂ? ਪਹਿਲਾਂ ਇਹਦੀ ਘਰ ਵਾਲੀ ਨੇ ਫਾਹਾ ਲਿਆ।
ਆ ਪਿਆ ਜੀ ਸਤਨਾਮ ਸਿੰਘ ਹੈ, ਮੈਨੂੰ ਪੁਲਿਸ ਚ ਆ, ਉਹਦੇ ਨਾਲ ਬਰਾਬਰ ਗੱਲਾਂ ਮਾਰਦੀ ਹੈ। ਜੇ ਮੈਨੂੰ ਮੇਰੇ ਤੇ ਲਾਉਂਦੀ ਆ ਨਹੀਂ, ਆ ਚੈਟ ਕਰੀ ਹੋਈ ਆ, ਤੁਹਾਨੂੰ ਦਿਖਾਉਣਾ, ਮੈਸੇਜ ਡਿਲੀਟ ਕਰੇ ਹੋਏ ਨੇ, ਉੱਪਰ ਪਈ ਹੈ, ਇਹਦੇ ਮੋਬਾਈਲ ਦੀ ਫੋਟੋ ਹੈ ਜੀ।
ਮੈਂ ਜਮ ਲਿਆਓ ਜੀ, ਲਿਆਓ ਜੀ। ਮੈਂ ਇਹਦੀਆਂ ਉਹ ਲਿਆਉਂਦੀ ਜੀ, ਮੇਰੀ ਜੇ ਗੱਲ ਹੋਵੇ ਮੈਂ
ਸਤਨਾਮ ਸਿੰਘ ਹੈ ਜੀ। ਨਹੀਂ, ਮੈਂ ਗੱਲ ਨਹੀਂ ਕਹਿਣਾ ਹੈਗਾ।
ਤੁਸੀਂ ਹੁਣ ਇੱਕ ਮਿੰਟ ਯਾਰ, ਤੁਸੀਂ ਹੁਣ ਚਾਹੁੰਦੇ ਕੀ ਹੋ ਦੋਏ?
ਮੈਂ ਤਾਂ ਜੀ ਤੁਹਾਨੂੰ ਦੱਸਦਾ ਜੀ, ਆਪਾਂ ਤਾਂ ਕਹਿੰਦੇ ਆ ਵੀ ਜੇ ਤਾਂ ਨਿਬੜਦੀ ਆ ਠੀਕ ਹੈ, ਨਹੀਂ ਸਾਡਾ ਕੋਰਟ ਕੇਸ 'ਚ ਜਿਹੜਾ ਕੁਝ ਚੱਲਦਾ ਇਹ ਖਰਚਾ ਲਵਾ ਲੇ, ਮੈਂ ਉਹ ਵੀ ਦੇਣ ਨੂੰ ਤਿਆਰ ਆ। ਜਿਹੜਾ ਕੁਝ ਕਰਨਾ ਇਹਨੇ ਉਹ ਕਰਨ ਚੱਲਣ ਨੂੰ ਤਿਆਰ ਆ। ਆਪਾਂ ਤਾਂ ਇਹ ਕਹਿੰਦੇ
ਤੂੰ ਕੀ ਚਾਹੁੰਦੀ ਕੁੜੀਏ?
ਮੈਂ ਤਾਂ ਜੀ ਉੱਥੇ ਹੀ ਜਾਣਾ ਹੈ, ਮੇਰਾ ਘਰ ਚੋਂ ਹਿੱਸਾ, ਮੇਰੀ ਜ਼ਮੀਨ
ਤੈਂ ਵੀ ਕੇਸ ਲਾਇਆ ਹੋਇਆ ਕੋਈ?
ਤਿੰਨ ਕੇਸ ਲਾ ਕੇ ਵਾਪਸ ਲੈ ਲਏ ਜੀ, ਤਿੰਨ ਵਾਰੀ, ਦੋ ਵਾਰੀ ਮਿਊਚੁਅਲ ਕੇਸ ਆ ਤਲਾਕ ਦਾ
ਨਾ ਜੀ, ਨਾ ਹਜੇ ਮੈਂ ਇਹ ਆਪਦਾ ਘਰ ਵਾਲੀ ਦਾ ਤਲਾਕ ਦਾ ਲਾਇਆ ਸੀ ਜੀ, ਖਾਰਜ ਹੋ ਗਿਆ।
ਇੱਕ ਮਿੰਟ,
ਮੈਂ ਹੁਣ ਵੀ ਇਹਦੇ ਘਰ ਵਾਲੀ ਹਾਂ।
ਵਾਪਸ ਲਿਆ ਇਹਨੇ, ਦੋ ਵਾਰੀ ਮੇਰੇ ਦੋ ਵਾਰੀ ਵਾਪਸ ਲਵਾ ਕੇ ਦੋ ਵਾਰੀ ਵਾਪਸ ਲਿਆ ਜੀ, ਇੱਕ ਵਾਰੀ ਖਰਚੇ ਦਾ ਲਾ ਕੇ ਵਾਪਸ ਲਿਆ ਜੀ, ਤਿੰਨ ਕੇਸ ਵਾਪਸ ਲਏ।
ਨਾ ਕੋ ਮੈਂ ਕਿਹਾ ਬਿਆਨ ਦਾ ਮਾਰੀ
ਹੁਣ ਪੁਲਿਸ 'ਚ ਚੱਲ ਰਿਹਾ ਜੀ, ਵੂਮਨ ਸੈੱਲ 'ਚ ਪੈਂਡਿੰਗ ਹਲੇ ਚੀਜ਼ ਚੱਲ ਰਹੀ ਆ 3 ਮਹੀਨੇ।
ਕੁੱਟਦਾ ਮਾਰਦਾ ਜੀ।
ਨਹੀਂ, ਤੈਨੂੰ ਕੁੱਟਦਾ ਮਾਰਦਾ ਫਿਰ ਤੈਂ ਕੀ ਲੈਣਾ ਜਾ ਕੇ ਤੇ?
ਕਿਉਂ ਜੀ? ਮੇਰਾ ਹੱਕ ਬਣਦਾ, ਮੈਂ ਉੱਥੇ ਰਹਿਣਾ।
ਨਹੀਂ, ਨਾਲੇ ਕਹਿੰਦੀ ਮੈਂ ਕੁੱਟਦਾ ਮਾਰਦਾ।
ਮਾਰੀ ਜਾਵੇ, ਕੋਈ ਗੱਲ ਨਹੀਂ।
ਫਿਰ ਆਪਦੇ ਘਰੇ ਬੈਠ ਜਾ ਕੇ, ਗੱਲ ਮੁੱਕ ਗਈ, ਠੀਕ ਨਹੀਂ ਗੱਲ? ਫਿਰ ਆਪਦੇ ਘਰੇ ਬੈਠ ਜਾ, ਕੁੱਟੇ ਚਾਹੇ ਮਾਰੇ।
ਵੜਨ ਨਹੀਂ ਦਿੰਦੇ ਜੀ, ਵੜਨ ਨਹੀਂ ਦਿੰਦਾ।
ਐਂ ਤਾਂ ਕਿਵੇਂ ਨਹੀਂ ਵੜਨ ਦਿੰਦਾ ਇਹ?
ਹਾਂ, ਮੈਂ ਤਾਂ ਹੀ ਤਾਂ ਤੁਹਾਡੇ ਕੋਲ ਆਈ ਹਾਂ, ਵੜਨ ਨਹੀਂ ਦਿੰਦਾ। ਆਹ ਪ੍ਰਾਹੁਣਾ ਜੀ ਬੈਠੇ ਨੇ, ਕਹਿੰਦੇ ਨੇ ਸਾਡੇ ਮੁੰਡੇ ਦਾ ਸਾਰਾ ਕੁਝ, ਮੇਰੇ ਮੁੰਡੇ ਦਾ।
ਨਹੀਂ, ਬੱਚੇ ਦਾ ਕੱਲ ਨੂੰ ਅੱਜ ਦਾ ਹੋ ਜੀ, ਮੇਰੀ ਮਾਂ ਦੇ ਇਲਜ਼ਾਮ ਲਾ ਰਹੀ ਹੈ ਸਾਰਾ ਕੁਝ। ਕੱਲ ਨੂੰ ਇਹ ਮੇਰਾ ਬੇਟਾ 16 ਸਾਲ ਦੇ ਕੱਪੜੇ ਪਾੜ ਕੇ ਲਾ ਦੂ, ਫਿਰ ਮੈਂ ਕਿੱਧਰ ਜਾਊਂਗਾ ਜੀ?
ਕਿਉਂ ਮੈਂ ਪਾਗਲ ਹਾਂ?
ਪਾਗਲੇ ਜੀ, ਹੋਰ ਕੀ ਹੈ? ਮੈਂ ਗੁਰੂ ਗ੍ਰੰਥ ਸਾਹਿਬ ਦੇ ਘਰੇ ਜਾ ਕੇ ਗੁਰੂ ਘਰੇ ਬਹਿ ਕੇ ਸਹੁੰ ਖਾ ਕੇ ਆਈ ਆ, ਇਹ ਤੋਂ ਬਾਅਦ ਕੀ ਹੋ ਗਿਆ?
ਮੈਨੂੰ ਕੁੱਟਿਆ ਕਿਉਂ ਜੀ? ਮੈਨੂੰ ਕੁੱਟਿਆ ਕਿਉਂ? ਬਾਹਾਂ ਬਾਹਾਂ ਵਾਲਾਂ ਤੋਂ ਫੜ ਫੜ
ਪਹਿਲੀ ਗਲਤੀ ਤਾਂ ਤੇਰੀ ਵੱਡੀ ਗਲਤੀ ਤਾਂ ਵਿਆਹ ਨਹੀਂ ਕਰਾਉਣਾ, ਕਿਉਂਕਿ ਤੇਰੀ ਵੀ ਕੁੜੀ ਜਵਾਨ ਹੈ, ਇਹਦੀ ਮੁੰਡਾ ਜਵਾਨ।
10 ਰਿਸ਼ਤੇਦਾਰਾਂ ਦੇ ਸਾਈਨ ਹੋਏ ਨੇ ਜੀ, ਇੱਕ ਵੀ ਲਿਆ ਦੋ, ਮੈਂ ਸਾਰਿਆਂ ਦੇ ਮੂਹਰੇ ਆਪਾਂ ਗੱਲ ਕਰਨ ਨੂੰ ਤਿਆਰ ਆ।
ਇਹ ਤੁਹਾਡੀ ਗਲਤੀ ਆ ਤੁਹਾਡੀ ਦੋਹਾਂ ਦੀ। ਇਹ ਕੁੜੀ ਤੇਰੀ ਕਿੰਨੇ ਚਿਰ ਦੀ ਆ ਕੁੜੀ ਤੇਰੀ?
10 ਰਿਸ਼ਤੇਦਾਰਾਂ ਦੇ ਸਾਈਨ ਹੋਏ ਨੇ।
ਹੈ ਜੀ।
ਕਿੰਨੇ ਚਿਰ ਦੀ ਆ ਕੁੜੀ?
7 ਸਾਲ ਦੀ ਹੈ ਜੀ।
ਹੁਣ ਮੁੰਡਾ ਕਿੰਨੇ ਚਿਰ ਦਾ ਉਹਦਾ?
16 ਸਾਲ ਦਾ ਜੀ, 3 ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ? 4 ਸਾਲ ਦੀ ਕੁੜੀ। ਤੈਨੂੰ ਪਹਿਲਾਂ ਦਿਖਿਆ ਨਹੀਂ ਮੁੰਡਾ ਦਾ 16 ਸਾਲ ਦਾ? ਹੈ?
ਅਗਲੇ ਨੇ ਜੀ ਰਿਸ਼ਤਾ ਲਿਆ ਸੀਗਾ, ਅਸੀਂ ਤਾਂ
ਠੀਕ ਹੈ, ਮੇਰੀ ਘਰ ਵਾਲੀ
ਵਿਚੋਲਾ ਤੁਹਾਡਾ ਕੌਣ ਹੈ?
ਪਿੰਡ ਦੇ ਸੀ,
ਰਿਸ਼ਤੇਦਾਰ ਨੇ ਜੀ ਪਿੰਡ।
ਅੱਛਾ,
ਉਹਨਾਂ ਦੇ ਘਰੀ ਰਾਤ ਕੱਟੀ ਸੀ ਜਾਂ ਕੁੱਟ ਕੇ ਕੱਢਿਆ ਸੀਗਾ ਜੀ, ਕੁੱਟਣ ਵੀ ਲੱਗ ਗਿਆ ਜੀ।
ਉਹ ਤਾਂ ਦਿਨੇ ਵੀ ਗਈ ਹੈ ਜੀ, ਇੱਕ ਦਿਨ ਦਿਨੇ ਵੀ ਚੱਕ ਕੇ ਚੁੰਨੀ ਪਾ ਗਈ।
ਵਿਚੋਲੇ ਨੂੰ ਫੋਨ ਲਾ ਮਾੜਾ, ਦੇਖੀ ਕੀ ਕਹਿੰਦਾ।
ਵਿਚੋਲੇ ਨੂੰ ਬੁਲਾਓ ਜਾਂ ਦੋ ਫੋਨ ਵਿਚੋਲੇ ਦਾ।
ਫੋਨ ਲਾ ਬਾਬਾ।
ਉਹਨਾਂ ਕੋਲ ਹੋਊਗਾ ਜੀ ਨੰਬਰ।
87270 ਜੀ।
ਇਹ ਬੰਦ ਆ ਜੀ, ਮੈਂ ਦਿੰਦੀ ਆ, ਨਹੀਂ ਸਰਪੰਚ ਦਾ ਵੀ ਦਿੰਦੀ ਆ ਮੈਂ ਇਹਨਾਂ ਦੇ।
ਤੇਰੇ ਵਾਲੀ ਤੇ ਚੱਕ ਵੀ ਫਿਰ
ਜਿਹੜਾ ਸਰਪੰਚ ਵਿੱਚ ਦੀ ਉਹਦਾ ਦੇ ਨਾ, ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਵਾਸਤਾ ਨਹੀਂ ਸਾਹਿਬ ਕਾ ਉਹ
ਨਾ ਜੀ ਨਾ, ਉਹ ਸਾਬਕਾ, ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕਰਦੀ।
ਕੋਈ ਗੱਲ
ਉਹਨਾਂ।
ਮੈਂ ਹੁਣ ਵਾਲੇ ਦੇ।
ਨਹੀਂ, ਅਸੀਂ ਦੋਨਾਂ ਨਾਲ ਕਰ ਲਾਂਗੇ, ਅਸੀਂ ਸਭ ਕੁਝ
ਆਪ ਕੇ ਨਾਲ ਵੀ ਕਰ ਲਾਂਗੇ, ਦੋਵਾਂ
ਜਿਹੜੇ ਬੰਦੇ ਨੂੰ ਵਿੱਚ ਪਤਾ, ਉਹਨੂੰ ਪਤਾ ਹੋਊ
ਅਸੀਂ ਸਾਰਿਆਂ
ਨਾਲ ਹੀ ਕਰ ਲਾਂਗੇ।
ਗੱਲ ਦਾ, ਨਵੇਂ ਦੀ ਕੀ ਗੱਲ ਆ?
ਨਾਲ ਕਰ ਲਾਂਗੇ। ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਅਸੀਂ ਇੱਕ ਪਾਸੇ ਕਰ ਦਿੰਦੇ ਹੁੰਦੇ ਹਾਂ।
ਹਾਂਜੀ ਬਿਲਕੁਲ ਕਰੋ, ਅਸੀਂ ਤਾਂ ਹੀ ਮੈਂ ਆਈ ਹਾਂ ਜੀ, ਆਪਾਂ ਤਾਂ ਹੀ ਆਏ ਹਾਂ।
ਅਸੀਂ ਉਹ ਨਹੀਂ ਕਰਦੇ ਕੰਮ।
ਤੈਨੂੰ ਨੀ ਰੱਖਣ ਤੇ ਹੁਣ ਕੀ ਤਕਲੀਫ ਆ?
ਬਾਬਾ ਜੀ ਅੱਜ ਤਾਂ ਮੇਰੀ ਮਾਤਾ ਦੇ ਜੀ, ਮੇਰੀ ਮਾਂ
ਨਹੀਂ, ਤਕਲੀਫ
ਕਿੰਨਾ ਚਿਰ ਹੋ ਗਿਆ ਹੁਣ ਅੱਡ ਹੋਏ ਨੂੰ ਤੁਹਾਨੂੰ ਆਪ
ਚੌਂਕਾ ਘੁਮਾਤੀ
ਕੀ ਆ?
ਚ?
ਹੈ ਜੀ।
ਤਕਲੀਫ ਕੀ ਆ?
ਕਦੇ ਵੀ ਨਹੀਂ ਜੀ, ਮੈਨੂੰ ਤਾਂ ਰੱਖਿਆ।
ਤਕਲੀਫ ਕਲੇਸ਼ ਹੈ ਜੀ, ਕੰਮ ਨਹੀਂ ਕਰਨਾ, ਫਿਰ ਮੇਰੀ ਮਾਂ ਨਹੀਂ ਕੰਮ ਕਰਨਾ, ਫਿਰ ਮੈਂ
ਉਹ
ਅਰੇ ਤੂੰ
ਕਾਹਦੇ ਵਾਸਤੇ ਕਰਨਾ ਜੀ?
ਤੂੰ ਤੈਨੂੰ ਜਿਹੜਾ ਕਹ ਤੂੰ ਵਿੱਚ
ਨੰਬਰ ਦੇ ਕੁੜੀ, ਉਹਦੇ ਨਾਲ ਬੋਲਣਾ ਨੂੰ ਕਰ ਲੈਂਦੇ ਗੱਲ ਜਿਹੜੀ ਕਰਦਾ, ਉਹਨੂੰ ਪੁੱਛ ਰਿਹਾ ਆ ਲੜਾਈ ਨਹੀਂ ਹੈ।
ਪਖੰਡ ਜੇ ਕਰੀ ਜਾਨੀ ਬਹਿ ਕੇ ਇੱਥੇ।
ਚਲੋ ਕੋਈ ਨਾ,
ਰੋਜ਼ ਕਲੇਸ਼ ਕਰਨਾ ਜੀ। ਮੈਂ ਡਿਊਟੀ ਤੇ ਆਣਾ, 13 ਕਰੋੜ ਰੁਪਏ ਦਾ ਉਹ ਨੇ ਟਰਾਂਸਫਾਰਮਰ ਆ ਸਾਡੇ ਉੱਥੇ। ਜਦੋਂ ਰੋਜ਼ ਕਲੇਸ਼, ਫੋਨ ਤੇ ਵੀ ਕਲੇਸ਼ ਉਹਦੇ, ਮੈਂ ਇਹ ਜੀ ਦਿਮਾਗੀ ਖਰਾਬ ਹੋ ਗਿਆ ਜੀ।
ਕੰਮ ਕੀ ਕਰਦਾ ਉਹ?
ਹੈ ਜੀ, ਬਿਜਲੀ ਬੋਰਡ ਚ ਆ ਜੀ ਮੈਂ, ਸਾਰੀ ਖਤਰੇ ਦੀ ਨੌਕਰੀ ਹੈ ਜੀ।
ਕੀ ਕੰਮ? ਅੱਛਾ, ਕੀ ਉਹਦਾ?
ਉਹ ਮੇਰੇ ਸਾਹਮਣੇ ਅਲਾਰਮ ਵੱਜ ਰਹੇ ਨੇ ਜੀ ਵੀ ਉਹਦੇ ਪਾਣੀ ਚੱਲਣਾ ਹੈ, ਮੈਂ ਉਹ ਬੰਦ ਨਹੀਂ ਕਰ ਸਕਿਆ ਜੀ। ਮੇਰੀ ਇੰਨੀ ਟੈਨਸ਼ਨ 'ਚ ਬੈਠਾ ਸੀ ਮੈਂ। ਇੱਕ ਹਫ਼ਤਾ ਮੈਂ ਛੁੱਟੀ ਲੈ ਕੇ ਤਾਂ ਰੈਸਟ ਕਰਕੇ ਦਿਮਾਗ ਠੀਕ ਕਰਿਆ ਜੀ। ਜਦੋਂ ਘਰੇ ਵੀ ਆਉਣਾ ਫੇਰ ਵੀ ਲੜਾਈ, ਫੋਨ ਤੇ ਵੀ ਲੜਾਈ ਜੀ। ਮੈਂ ਨੰਬਰ ਬਲੌਕ ਕਿਉਂ ਕੀਤੇ ਨੇ? ਇਹਨਾਂ ਦੇ ਪਿੰਡ ਜਾ ਕੇ ਪੁੱਛ ਲਓ, ਆਂਢੀਆਂ ਗੁਆਂਢੀਆਂ ਤੋਂ ਵੀ ਨੰਬਰ ਲੈ ਲੈ, ਫੋਨ ਕਰਦੀ ਕਰਦੀ ਸੀ, ਲੜਦੀ ਸੀ,
ਉਹ ਕਲੇਸ਼ ਤੋਂ ਅਗਲਾ ਦੂਰ ਹੀ ਰਹਿੰਦਾ, ਅਗਲਾ ਕਹਿੰਦਾ।
ਬਰਾਬਰ ਗਾਲਾਂ ਕੱਢਦੀ ਹੈ, ਕਹਿੰਦੀ ਹੈ ਮੈਂ ਕੁਛ ਨਹੀਂ ਕਰਦੀ, ਬਰਾਬਰ ਥੱਪੜ ਮਾਰਦੀ ਹੈ ਜੀ।
ਰੱਬ ਦੇਖਦਾ ਜੀ, ਰੱਬ ਦੇਖਦਾ ਕਾਲਾ ਸਿਆ, ਰੱਬ ਦੇਖਦਾ, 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 ਪਰਮਾਤਮਾ
ਹਾਂ ਦੇਖਦਾ ਜੀ ਰੱਬ ਜਿੱਦੇ ਸਭ ਨੂੰ ਦੇਖਦਾ, ਮੈਂ ਤੈਨੂੰ ਇਕੱਲੇ ਨੂੰ ਥੋੜ੍ਹਾ ਦੇਖਦਾ ਮੈਂ।
ਅਬ ਤੂੰ ਖੜਾ ਹੋ।
ਦੇਖਦਾ, ਦੇਖੀ ਹੈ ਸਾਰਾ ਕੁਝ।
ਜਲ ਛਕਾਓ ਬਾਬੇ ਨੂੰ ਲਾ ਕੇ।
ਜਲ ਛਕਾ ਲਓ ਜਥੇਦਾਰ ਨੂੰ।
ਬਾਬਾ ਜਲ ਛਕਾਓ ਬਾਬਿਆਂ ਨੂੰ ਮੋਹਾਲੀ ਸਾਹਿਬ।
ਨਿੰਬੂ ਹੈਗਾ, ਮਾਲ ਹੀ ਨਹੀਂ ਹੈਗਾ।
ਠੀਕ ਹੈ, ਇਹ ਵਿਚੋਲੇ ਦਾ ਤੇਰਾ ਕੀ ਨਾਮ ਹੈ?
ਚਰਨਜੀਤ ਕਾਲਾ ਕਹਿੰਦੇ ਜੀ, ਤੁਹਾਡਾ ਭਾਣਜਾ ਜਿਹੜਾ ਰਿਸ਼ਤਾ
ਮਾਮਾ ਤੇਰਾ?
ਮਾਮੇ, ਪਿੰਡ 'ਚ ਮਾਮੇ ਨੇ।
ਚਲੋ ਮਾਮੇ ਹੁੰਦੇ।
ਹੈਲੋ ਹੈਲੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਚਰਨਜੀਤ ਕਾਲੇ ਦੇ ਘਰੋਂ ਬੋਲ ਰਹੇ ਹੋ ਭਾਈ?
ਆ ਇੱਥੇ ਰੱਖਿਆ ਹੈ।
ਵਿਚੋਲਾ ਹੈ ਤਾਂ।
ਚਰਨਜੀਤ ਕਾਲਾ ਬੋਲ ਰਹੇ ਹੋ ਜੀ?
ਉਹ ਇਹ ਆ ਚਰਨਜੀਤ ਤਾਂ।
ਮਾਮਾ ਜੀ, ਮੇਰਾ ਨਾਮ ਚਰਨਜੀਤ, ਮੇਰਾ ਮਾਮਾ ਜੀ ਕਾਲਾ ਹੀ ਹੈ ਜੀ, ਉਹਦਾ ਨਾਮ ਕਾਲਾ।
ਅੱਛਾ, ਕੀ ਨਾਮ ਉਹਦਾ? ਇਹ ਕਾਲਾ ਸਾਹਿਬ ਬੋਲ ਰਹੇ ਹੋ ਜੀ ਤੁਸੀਂ? ਚਰਨਜੀਤ ਦਾ ਮਤਲਬ ਮਾਮਾ?
ਜਿਹੜਾ ਰਿਸ਼ਤਾ ਕਰਾਇਆ ਜੀ।
ਚਰਨਜੀਤ ਦਾ ਮਾਮਾ ਬੋਲ ਰਹੇ ਹੋ ਜਿਹਦਾ ਰਿਸ਼ਤਾ ਕਰਾਇਆ ਤੁਸੀਂ? ਮੈਂ ਪੁੱਛਦਾ ਵੀ ਉਹੀ ਬੋਲ ਰਹੇ ਹੋ ਭਾਈ? ਹਾਂ, ਇਹਨਾਂ ਦਾ ਕਿਵੇਂ ਮਤਲਬ ਇਹ ਰੌਲਾ ਰੱਪਾ ਜਿਹਾ ਪੈ ਰਿਹਾ ਹੈ, ਕੀ ਕੀ ਕਾਰਨ ਹੈ ਇਹ?
ਸਪੀਕਰ ਤੇ ਕਰ ਲਓ ਬਾਬਾ ਜੀ।
ਹਾਂਜੀ, ਨਹੀਂ ਬਾਹਰ ਤਾਂ ਬੈਠੋ, ਅਸੀਂ ਤਾਂ ਤੁਹਾਨੂੰ ਪੁੱਛਣਾ ਵੀ ਇਹਨਾਂ ਦਾ ਜਿਹੜਾ ਦੋਨਾਂ ਦਾ ਰਿਸ਼ਤਾ ਕਰਾਇਆ ਤਾਂ ਤੇਰੇ ਭਾਣਜੇ ਦਾ, ਇਹ ਗਲਤੀ ਕਿਹਦੀ ਹੈ?
ਗਲਤੀ ਕਿਹਦੀ ਐ?
ਇਹ ਕਿੱਥੇ ਖੜੀ ਹੈ ਗੱਲ? ਹੈਂ? ਅਸੀਂ ਭਾਈ ਅਰਬਾਂ ਖਰਬਾਂ ਤਰਨਾ ਦਲ ਵੱਲੋਂ ਬੋਲ ਰਹੇ ਹਾਂ। ਆ ਬੈਠਾ ਨਾਲ ਤਾਂ ਤੇਰਾ ਭਾਣਜਾ, ਨਾਲ ਤੇਰੀ ਭਾਣਜੀ ਨੂੰ।
ਇਹਨਾਂ ਵਾਲੀ ਪਹਿਲਾਂ ਇਹਨਾਂ ਦੇ ਫੋਨ ਤੋਂ ਲਾਉਣਾ ਸੀ ਤਾਂ ਗਲਤੀ ਹੋਈ।
ਸਾਰਿਆਂ ਨੂੰ ਫੜਾ ਦੋ।
ਹਾਂ, ਮੁੱਕ ਗਿਆ, ਡਾਊਨ ਹੋ ਗਿਆ।
ਇਹਦਾ ਤੇ ਰਾਜਾ ਨਹੀਂ ਤੇਰੇ ਬਾਪੇ ਇਹਦਾ ਕਹਿੰਦਾ ਮੈਂ ਬਾਹਰੇ ਗਿਆ ਹੋਇਆ ਤੇ
ਠੀਕ ਆ। ਤੂੰ ਲਾ ਕੇ ਕਰਾ ਦੇ ਗੱਲ, ਤੂੰ ਕਰਾ ਦੇ ਗੱਲ ਆਪਦੇ ਵਾਲੇ ਤੋਂ। ਕਰਦੇ ਨੇ ਗੱਲ ਤੁਹਾਡੇ ਨਾਲ?
ਤੂੰ ਕਰਾ ਆਪਦੇ ਵਾਲੇ ਤੋਂ।
ਉਹ ਕਹਿੰਦੇ ਰਸਤੇ ਤੇ ਕਹਿ ਰਹੇ
ਲਾ ਤਾਂ ਇਹ ਤੂੰ ਆਪਦੇ ਵਾਲੇ ਤੋਂ ਲਾ।
ਠੀਕ ਹੈ।
ਹੈ ਜੀ।